ਇਸ ਵੇਲੇ ਤਰਨਤਾਰਨ ਦੀ ਜ਼ਿਮਨੀ ਚੋਣ ਦਾ ਜੋ ਮੈਦਾਨ ਹੈ, ਕਾਫੀ ਭਖਿਆ ਹੋਇਆ ਹੈ, ਜਿਸ ਕਰਕੇ ਪਾਰਟੀਆਂ ਨੂੰ ਮਜ਼ਬੂਤ ਹੋਣ ਦੀ ਲੋੜ ਹੈ। ਪੰਜਾਬ ਕਾਂਗਰਸ ਆਲਰੇਡੀ ਹੀ ਕਾਫੀ ਆਪਣੇ ਅੰਦਰ ਖਾਤੇ ਜੋ ਉਹਨਾਂ ਦੇ ਕਲੇਸ਼ ਚੱਲਦੇ ਨੇ, ਉਸ ਨੂੰ ਲੈ ਕੇ ਫਸਦੀ ਹੈ, ਪਰ ਜੋ raja warring ਦੇ ਬਾਰ-ਬਾਰ ਬਿਆਨ ਆਉਂਦੇ ਨੇ, ਉਸ ਨਾਲ ਕਾਂਗਰਸ ਨੂੰ ਹੋਰ ਨੁਕਸਾਨ ਹੋ ਸਕਦਾ ਹੈ, ਅਜਿਹਾ ਜਾਪਦਾ ਹੈ। ਪਹਿਲਾਂ ਖਾਲਿਸਤਾਨ ਦਾ ਬਿਆਨ ਆਉਂਦਾ ਹੈ, ਪੰਥਕ ਧਰਤੀ ਦੇ ਉੱਤੇ ਜਾਂਦੇ ਨੇ, ਤਰਨਤਾਰਨ ਦੇ ਲੋਕਾਂ ਦੇ ਕੋਲੋਂ ਵੋਟ ਮੰਗਣ ਜਾਂਦੇ ਨੇ ਤੇ ਖਾਲਿਸਤਾਨ ਦਾ ਮੁੱਦਾ ਉਠਾ ਲੈਂਦੇ ਨੇ, ਫਿਰ ਟਰੋਲਿੰਗ ਹੁੰਦੀ ਹੈ। ਉਸ ਤੋਂ ਬਾਅਦ ਫਿਰ ਹੁਣ ਇੱਕ ਬਿਆਨ ਆਉਂਦਾ ਹੈ ਬੂਟਾ ਸਿੰਘ ਨੂੰ ਲੈ ਕੇ, ਸਵਰਗਵਾਸੀ ਬੂਟਾ ਸਿੰਘ ਜੋ ਸਾਬਕਾ ਗ੍ਰਹਿ ਮੰਤਰੀ ਨੇ, ਜਿਸ ਤੋਂ ਬਾਅਦ ਕਾਫੀ ਵਿਵਾਦ ਭਖ ਜਾਂਦਾ ਹੈ, ਮਾਫੀ ਵੀ ਮੰਗਦੇ ਨੇ, ਪਰ ਫਿਰ ਵੀ ਉਹ ਮਾਮਲਾ ਜਿਹੜਾ ਹੈ ਉਹ ਠੰਡਾ ਨਹੀਂ ਪਿਆ, ਬਵਾਲ ਅਜਿਹਾ ਹੀ ਮਚਿਆ ਰਿਹਾ ਤੇ ਹੁਣ ਮਾਮਲਾ ਵੀ ਦਰਜ ਹੋ ਗਿਆ। ਕੀ ਲੱਗਦਾ ਹੈ ਕਿ raja warring ਦੀਆਂ ਜੋ ਮੁਸ਼ਕਲਾਂ ਵਧੀਆਂ ਨੇ, ਇਸ ਨੇ ਕਾਂਗਰਸ ਦੀਆਂ ਵੀ ਮੁਸ਼ਕਲਾਂ ਵਧਾ ਦਿੱਤੀਆਂ ਨੇ? ਕੀ ਕੁਝ ਆਉਂਦੇ ਦਿਨਾਂ ਨੂੰ ਹੋਰ ਦੇਖਣ ਨੂੰ ਮਿਲ ਸਕਦਾ ਹੈ? ਕਾਂਗਰਸ ਨੂੰ ਕੀ ਨੁਕਸਾਨ ਹੋਰ ਹੋ ਜਾਵੇਗਾ? ਕੀ ਸਾਰਾ ਇਹ ਮਾਮਲਾ ਹੈ, ਕੀ ਹੋ ਸਕਦਾ ਹੈ, ਕੀ ਸੰਭਵ ਹੈ? ਇਸ ਦੇ ਉੱਤੇ ਚਰਚਾ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਸਤਿ ਸ਼੍ਰੀ ਅਕਾਲ ਸਰ, ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤੇ ਗੱਲ ਇੱਥੇ ਆਵਾਂਗੇ ਕਿ raja warring ਦੇ ਮੀਡੀਆ ਸਲਾਹਕਾਰ ਸਹੀ ਸਲਾਹ ਨਹੀਂ ਦੇ ਰਹੇ ਕਿ ਅਜਿਹੇ ਬਾਰ-ਬਾਰ ਬਿਆਨ ਦੇ ਦਿੰਦੇ ਨੇ ਕਿ ਆਪੇ ਫਸ ਜਾਂਦੇ ਨੇ ਉਹ?
ਨਹੀਂ, ਦੇਖੋ ਪਤਾ ਕੀ ਹੈ ਸਾਕਸ਼ੀ ਕੌਰ, ਇੱਕ ਗੱਲ ਨੂੰ ਪਹਿਲਾਂ ਸਮਝ ਲਓ ਕਿ ਤਜਰਬਾ ਸਿਆਸਤ 'ਚ ਬਹੁਤ ਵੱਡੀ ਚੀਜ਼ ਹੁੰਦੀ ਹੈ ਔਰ ਤਜਰਬੇ ਨਾਲ ਹੀ ਜ਼ਿੰਮੇਵਾਰੀਆਂ ਮਿਲਦੀਆਂ ਤੇ ਤਜਰਬੇ ਨਾਲ ਹੀ ਤੁਸੀਂ ਗਾਂਹ ਵੱਧ ਸਕਦੇ ਹੋ, ਤੁਸੀਂ ਇੱਕ ਵਿਜ਼ਨ ਦੇ ਸਕਦੇ ਹੋ, ਆਪਣੇ ਜਿਹੜੇ ਹੇਠਲੇ ਕਾਂਗਰਸ ਦੇ ਲੀਡਰ ਹੈ, ਕਾਂਗਰਸ ਦੇ ਵਰਕਰ ਹੈ, ਉਹਨਾਂ ਨੂੰ ਦਿਸ਼ਾ ਦੇ ਸਕਦੇ ਹੋ। ਲੇਕਿਨ ਗੱਲ ਇਹ ਹੈ ਕਿ ਬਾਰ-ਬਾਰ raja warring ਜਿਹੜੇ ਆ ਉਹ ਇਦਾਂ ਦੇ ਬਿਆਨ ਦੇ ਦਿੰਦੇ ਆ ਜਿਹਦੇ ਨਾਲ ਕਾਂਗਰਸ ਆਪ ਹੀ ਸੈਲਫ ਗੋਲ ਕਰ ਜਾਂਦੀ।
ਜੀ।
ਤੁਸੀਂ ਸਭ ਤੋਂ ਵੱਡੀ ਗੱਲ ਪਤਾ ਮੈਂ ਜੋ ਸਮਝਦਾ ਕਿ raja warring 'ਚ ਹਜੇ ਤਜਰਬੇ ਦੀ ਉਹ ਕਮੀ ਹੈ, ਜੋ ਇੱਕ ਪਰਪੱਕ ਜਿਹੜਾ ਹੁੰਦਾ, ਜਿਹੜਾ ਪੱਕਿਆ ਹੋਇਆ ਸਿਆਸਤਦਾਨ ਹੈ, ਉਹ ਜਿਹੜਾ ਉਹਦੇ 'ਚ ਕਮੀ raja warring 'ਚੋਂ ਦੇਖਣ ਨੂੰ ਮਿਲਦੀ ਹੈ ਕਿ raja warring ਉਹਨਾਂ ਵਾਂਗੂ ਨਪੀ ਤੁਲੀ ਭਾਸ਼ਾ ਦੇ ਵਿੱਚ ਨਪੀ ਤੁਲੀ ਗੱਲਬਾਤ ਨਹੀਂ ਕਰ ਸਕਦਾ। ਲੇਕਿਨ ਉਹਨਾਂ ਦਾ ਜੇ raja warring ਨੂੰ ਇਹ ਦੇਖਿਆ ਜਾਵੇ ਬਈ ਮੈਂ ਲੱਗਦਾ ਇੰਡੀਅਨ ਯੂਥ ਕਾਂਗਰਸ, ਭਾਰਤੀ ਯੂਥ ਕਾਂਗਰਸ ਦੇ ਉਹ ਪ੍ਰਧਾਨ ਰਹਿ ਚੁੱਕੇ ਆ, ਪੰਜਾਬ ਦੇ ਮੰਤਰੀ ਰਹਿ ਚੁੱਕੇ ਆ, ਮੈਂਬਰ ਪਾਰਲੀਮੈਂਟ ਨੇ, ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਲੇਕਿਨ ਫੇਰ ਵੀ ਹਜੇ ਤੱਕ ਇੱਥੇ ਤੱਕ ਪਹੁੰਚਣ 'ਚ ਵੀ ਉਹਨਾਂ ਨੂੰ ਭਾਸ਼ਾ ਦੀ ਮਰਿਆਦਾ ਤੇ ਜ਼ਬਾਨ ਤੇ ਕੰਟਰੋਲ, ਇਹ ਦੋ ਚੀਜ਼ਾਂ ਉਹਨਾਂ ਨੂੰ ਸਮਝ ਨਹੀਂ ਆਈਆਂ। ਔਰ ਨਵਜੋਤ ਸਿੰਘ ਸਿੱਧੂ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਸੀ, ਉਹਨਾਂ ਦੇ ਫੇਲ ਹੋਣ ਦਾ ਕਾਰਨ ਵੀ ਇਹ ਸੀਗਾ ਕਿ ਉਹ ਵੀ ਬੋਲਣ ਲੱਗਿਆ ਅੱਗਾ ਪਿੱਛਾ ਨਹੀਂ ਵੇਖਦੇ ਸੀ, ਉਹ ਭਾਸ਼ਾ ਬੋਲ ਜਾਂਦੇ ਸੀ ਜਿਹੜੀ ਭਾਸ਼ਾ ਲੱਗਦਾ ਸੀ ਦੂਜੇ ਨੂੰ ਬਈ ਇਹ ਇੱਕ ਮੰਝੇ ਹੋਏ, ਇੱਕ ਬੁੱਢੇ ਪੋਲੀਟੀਸ਼ੀਅਨ ਦੀ ਨਿਸ਼ਾਨੀ ਨਹੀਂ ਹੈ। ਸਿਆਸਤ ਵਿੱਚ ਤੁਹਾਡੇ ਜਿਹੜੀ ਹੈ ਜ਼ਬਾਨ, ਉਹਦੀ ਬੋਲ ਹੁੰਦੀ ਹੈ, ਉਹਦਾ ਮੋਲ ਹੁੰਦਾ। ਨਾਪ ਤੋਲ ਕੇ ਬੋਲਣ ਵਾਲਾ ਹੀ ਸਿਆਸਤ ਦੇ ਵਿੱਚ ਗਾਂਹ ਵੱਧਦਾ। ਹੁਣ ਕਾਂਗਰਸ ਦਾ ਦੇਖੋ ਪੁਰਾਣਾ ਵੋਟ ਬੈਂਕ, ਜਿਹਨੂੰ ਆਪਾਂ ਕਹਿੰਦੇ ਆ ਕਿ ਐਸਸੀ ਸਮਾਜ ਦਾ, ਵਾਲਮੀਕੀ ਸਮਾਜ ਭਾਈਚਾਰੇ ਦਾ, ਰਵਿਦਾਸ ਸਮਾਜ ਦਾ, ਭਗਤ ਬਰਾਦਰੀ ਦਾ, ਹੋਰ ਵੀ ਜਿੰਨੀਆਂ ਮਜ਼੍ਹਬੀ ਸਿੱਖ ਬਰਾਦਰੀਆਂ ਦਾ ਕਾਂਗਰਸ ਦਾ ਪੁਰਾਣਾ ਵੋਟ ਬੈਂਕ ਰਿਹਾ।
ਜੇ ਮੈਂ ਪੁਰਾਣੇ ਗੱਲਾਂ 'ਚ, ਹਜੇ ਤਾਂ ਚਲੋ ਨਵੀਂ ਪੀੜ੍ਹੀ ਦੇ ਲੋਕ ਨਹੀਂ ਜਾਣਦੇ ਹੋਣੇ, ਪੁਰਾਣੀ ਪੀੜ੍ਹੀ ਦੇ ਲੋਕ ਜਾਣਦੇ ਹੋਣੇ ਕਿ ਪੰਜਾਬ 'ਚ ਜਿੰਨੀ ਵਾਰ ਵੀ ਕਾਂਗਰਸ ਦੀ ਸਰਕਾਰ ਬਣੀ ਹੈ, ਜਿੰਨੀ ਵਾਰ ਵੀ ਬਣੀ ਹੈ, ਠੋਕ ਕੇ ਕਹਿਣਾ ਪਿਆ, ਉਨੀ ਵਾਰ ਦਲਿਤ ਭਾਈਚਾਰੇ ਦੀ ਹਮਾਇਤ ਨਾਲ ਬਣੀ ਹੈ। ਮਜ਼੍ਹਬੀ ਸਿੱਖਾਂ ਦੀ, ਰਵਿਦਾਸੀਆ ਸਮਾਜ ਦੀ, ਭਗਤ ਬਰਾਦਰੀ ਦੀ, ਇਹਨਾਂ ਸਾਰਿਆਂ ਦੀ, ਵਾਲਮੀਕੀ ਭਾਈਚਾਰੇ ਦੀ, ਇਹਨਾਂ ਦੇ ਸਾਰਿਆਂ ਦੀ ਮਿਲੇ ਜੁਲੇ ਜਿਹੜੇ ਆ ਅਣਥੱਕ ਪ੍ਰਯਾਸਾਂ ਦੇ ਨਾਲ ਬਣੀ ਹੈ। ਪੰਜਾਬ ਦੇ ਵਿੱਚ ਕਿਸੇ ਵਕਤ ਜਿਹੜਾ ਦਰਸ਼ਨ ਸਿੰਘ ਕੇਪੀ ਹੁੰਦੇ ਸੀ, ਜੋ ਹੁਣ ਮੋਹਿੰਦਰ ਸਿੰਘ ਕੇਪੀ ਹੈ, ਇਹਨਾਂ ਦੇ ਫਾਦਰ ਸਾਹਿਬ ਸੀਗੇ, ਰਵਿਦਾਸੀਆ ਸਮਾਜ ਦੇ ਉੱਘੇ ਲੀਡਰ ਮੰਨੇ ਜਾਂਦੇ ਸੀ। ਮਾਸਟਰ ਗੁਰਬੰਤਾ ਸਿੰਘ ਹੁੰਦੇ ਸੀ, ਆਜ਼ਾਦੀ ਤੋਂ ਪਹਿਲਾਂ ਦੇ ਐਮਐਲਏ ਸੀਗੇ, ਬਾਅਦ ਦੇ ਵਿੱਚ ਪੰਜਾਬ ਆਏ, ਐਜੂਕੇਸ਼ਨ ਸਿੱਖਿਆ ਖੇਤਰ 'ਚ ਕ੍ਰਾਂਤੀ ਲਿਆਂਦੀ, ਮੰਤਰੀ ਬਣੇ। ਮੁੰਡਾ ਉਹਨਾਂ ਦਾ ਚੌਧਰੀ ਜਗਜੀਤ 6-7 ਵਾਰ ਵਿਧਾਇਕ ਬਣਿਆ, ਅੱਗੋਂ ਪੋਤਾ ਸੁਰਿੰਦਰ ਚੌਧਰੀ ਵਿਧਾਇਕ ਬਣਿਆ, ਦੂਜੇ ਪਾਸੇ ਦੂਜਾ ਮੁੰਡਾ ਚੌਧਰੀ ਸੰਤੋਖ ਪੰਜਾਬ ਦਾ ਮੰਤਰੀ ਬਣਿਆ, ਮੈਂਬਰ ਪਾਰਲੀਮੈਂਟ ਬਣਿਆ, ਪੋਤਾ ਉਹਨਾਂ ਦਾ ਬਿਕਰਮ ਚੌਧਰੀ ਮੌਜੂਦਾ ਫਿਲੌਰ ਤੋਂ ਵਿਧਾਇਕ ਹੈ। ਇਹ ਦੋ ਪਰਿਵਾਰ ਦੀ ਗੱਲ ਹੈ। ਹੋਰ ਪਰਿਵਾਰ ਬੜੇ ਹੁੰਦੇ ਸੀ, ਜਿੱਥੋਂ ਚੌਧਰੀ ਸੰਤੋਸ਼ ਚੌਧਰੀ ਨੇ ਹੁਸ਼ਿਆਰਪੁਰ ਤੋਂ ਰਹੇ ਨੇ, ਮੈਂਬਰ ਪਾਰਲੀਮੈਂਟ ਰਹੇ ਨੇ। ਉਹਨਾਂ ਦੇ ਫਾਦਰ ਸਾਹਿਬ ਦਾ ਪਰਿਵਾਰ ਬੜਾ ਵੱਡਾ ਹੁੰਦਾ ਸੀ। ਦਲਿਤਾਂ ਦੀ ਪੂਰੀ ਰਾਜਨੀਤੀ ਜਿਹੜੀ ਆ ਉਹਨਾਂ ਦੇ ਇਰਦ ਗਿਰਦ ਹੁੰਦੀ ਸੀ ਪਰਿਵਾਰਾਂ ਦੇ। ਤੋ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਕਿ ਇਹ ਦੋ ਪਰਿਵਾਰ ਤਾਂ ਚਲੋ ਦੱਸਿਆ, ਚੌਧਰੀ ਤੇ ਕੇਪੀ ਪਰਿਵਾਰ ਮੈਂ ਦੀ ਗੱਲ ਦੱਸਦਾ ਪਿਆ ਸੀਗਾ ਬਈ ਸਿਆਸਤ ਦੇ ਵਿੱਚ ਗੂੜ੍ਹੇ ਜਿਹੜੇ ਥੰਬ ਹੁੰਦੇ ਸੀ ਦਲਿਤਾਂ ਦੀ ਸਿਆਸਤ। ਕਾਂਗਰਸ ਸਾਰੀ ਇਕਜੁੱਟ ਹੁੰਦੀ ਸੀ ਜਦੋਂ ਦਲਿਤ ਵੋਟ ਸਾਰਾ ਇਕਜੁੱਟ ਹੁੰਦਾ ਸੀ ਬਈ ਇਹ ਪਰਿਵਾਰਾਂ ਕਰਕੇ ਰੱਜ ਕੇ ਜਿਹੜਾ ਹੈਗਾ ਦਲਿਤ ਵੋਟਰ ਕਾਂਗਰਸ ਨੂੰ ਵੋਟ ਕਰਦਾ ਸੀ ਬਈ ਇਹ ਸਾਡੇ ਦਲਿਤਾਂ ਦੇ ਲੀਡਰ ਨੇ, ਇਹਨਾਂ ਨੇ ਸਾਡਾ ਜਿਹੜਾ ਮਿਆਰ ਹੈ ਤੇ ਸਾਡੀ ਜਿਹੜਾ ਰਹਿਣ ਸਹਿਣ ਹੈ, ਗਰੀਬੀ ਹੈ, ਸਾਡੀ ਊਚ ਨੀਚ ਜਾਤਾਂ ਪਾਤਾਂ ਦੀ ਹੈ, ਉਹਨਾਂ ਚੋਂ ਸਾਨੂੰ ਬਾਹਰ ਕੱਢ ਕੇ ਲਿਆਉਣਾ। ਔਰ ਕਾਫੀ ਅਣਥੱਕ ਪ੍ਰਯਾਸ ਵੀ ਹੋਏ, ਕੋਸ਼ਿਸ਼ਾਂ ਵੀ ਹੋਈਆਂ, ਕੁਝ ਬਦਲਾਵ ਵੀ ਆਏ, ਕਾਫੀ ਕੁਝ ਬਦਲਾਵ ਵੀ ਆਏ। ਔਰ ਲੇਕਿਨ ਕਾਂਗਰਸ ਜਿੱਥੇ ਹੌਲੀ ਹੌਲੀ ਸਿਆਸਤ ਦੇ ਵਿੱਚ ਜਦੋਂ ਵੱਧਦੀ ਗਈ ਅੱਗੇ, ਆਪਣੇ ਦਲਿਤ ਵੋਟ ਬੈਂਕ ਤੋਂ ਦੂਰ ਹੋ ਗਈ। ਨਤੀਜਾ ਉਹਦਾ ਇਹ ਰਿਹਾ 2007 ਦੇ ਵਿੱਚ, 2007 ਦੇ ਵਿੱਚ ਵੀ ਤੇ 1997 ਦੇ ਵਿੱਚ ਵੀ। ਪੰਜਾਬ 1997 ਚ ਤਾਂ ਚਲੋ ਚੌਧਰੀ ਜਗਜੀਤ ਜਿੱਤ ਗਏ ਸੀ, 2007 ਦੇ ਵਿੱਚ ਚੌਧਰੀ ਜਗਜੀਤ ਵੀ ਹਾਰ ਗਏ। ਚੌਧਰੀ ਜਿਹੜੇ ਆ ਕੇਪੀ ਵੀ ਹਾਰ ਗਏ, ਮੋਹਿੰਦਰ ਸਿੰਘ ਕੇਪੀ ਵੀ ਹਾਰ ਗਏ, ਚੌਧਰੀ ਸੰਤੋਖ ਵੀ ਹਾਰ ਗਏ। ਇਦਾਂ ਦੇ ਲੀਡਰ ਜਿਹੜੇ ਆ ਉਹ ਹਾਰ ਗਏ। ਜਦੋਂ ਇੱਕ ਸਰਵੇ ਹੋਇਆ, ਜਦੋਂ ਘੋਖ ਕੀਤੀ ਗਈ, ਉਹ ਕਹਿੰਦੇ ਵੀ ਦਲਿਤ ਵੋਟ ਜਿਹੜਾ ਉਹ ਕਾਂਗਰਸ ਤੋਂ ਦੂਰ ਹੋ ਕੇ ਅਕਾਲੀ ਦਲ ਵੱਲ ਚਲਾ ਗਿਆ।
ਉਦੋਂ ਅਕਾਲੀ ਦਲ ਚ ਉਦੇ ਹੋਇਆ ਦਲਿਤਾਂ ਦੇ ਲੀਡਰ ਦਾ, ਪਵਨ ਕੁਮਾਰ ਟੀਨੂ ਦਾ ਹੋ ਗਿਆ, ਫੇਰ ਆ ਗਿਆ ਅਵਿਨਾਸ਼ ਚੰਦਰ ਕਲੇਰ ਦਾ ਹੋ ਗਿਆ। ਇਦਾਂ ਦੇ ਦਲਿਤ ਲੀਡਰ ਜਿਹੜੇ ਆ, ਉਹਨਾਂ ਨੇ ਸਿਆਸਤ ਦੇ ਵਿੱਚ ਪੈਠ ਪਾ ਲਈ ਆਪਣੀ। ਅਕਾਲੀ ਦਲ ਦੇ ਲੀਡਰ ਸੀ ਮਾਸਟਰ ਸਰਵਨ ਸਿੰਘ ਫਿਲੌਰ ਹੋ ਗਏ। ਔਰ ਜਿਹੜਾ ਕਾਂਗਰਸ ਦਾ ਪੁਰਾਣਾ ਵੋਟ ਬੈਂਕ ਸੀ, ਉਹ ਸਾਰਾ ਖਿਸਕ ਗਿਆ। ਹਾਲਾਂਕਿ ਜੇ ਆਪਾਂ ਕਾਊਂਟ ਕਰੀਏ, ਜੇ ਗਿਣਤੀ ਕਰੀਏ, ਤੇ ਅਰਾਊਂਡ 40% ਵੋਟ ਜਿਹੜਾ ਦਲਿਤਾਂ ਦਾ, ਉਹ ਦੁਆਬੇ 'ਚ ਹੈਗਾ। ਤੇ ਜੇ ਸਾਰੇ ਪੰਜਾਬ ਦੀ ਗੱਲ ਕਰੀਏ ਤੇ ਮੈਨੂੰ ਲੱਗਦਾ 27 ਤੋਂ 30% ਦੇ ਵਿਚਕਾਰ, ਕਿਉਂਕਿ ਨਵੀਂ ਜਨਗਣਨਾ ਤਾਂ ਹੋਈ ਨਹੀਂ, ਜਾਤੀਗਤ ਆਧਾਰਿਤ ਨਹੀਂ ਹੋਈ, 27 ਤੋਂ 30% ਦੇ ਵਿਚਕਾਰ ਪੂਰੇ ਪੰਜਾਬ 'ਚ ਸਮੁੱਚਾ ਵੋਟ ਜਿਹੜਾ ਦਲਿਤਾਂ ਦਾ, ਜਿਨ੍ਹਾਂ 'ਚ ਵੱਖ-ਵੱਖ ਬਰਾਦਰੀਆਂ ਦੇ ਲੋਕ ਵੀ ਆ। ਔਰ ਕਾਂਗਰਸ ਦਾ ਉਦੋਂ ਇਹ ਵੋਟ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇਹੀ ਨੁਕਸਾਨ 2000 ਇਹਨਾਂ ਦਾ 12 ਚ ਹੋਇਆ। ਦੋਨੋਂ ਵਾਰ ਸਰਕਾਰ ਕਾਂਗਰਸ 'ਚ ਨਹੀਂ ਬਣੀ। ਚਰਨਜੀਤ ਚੰਨੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਇੱਕ ਵਾਰ ਫਿਰ ਦਲਿਤਾਂ ਦੇ ਵਿੱਚ ਆਸ ਜਗੀ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਦਲਿਤਾਂ ਨੂੰ ਤਰਜੀਹ ਮਿਲਣੀ ਸ਼ੁਰੂ ਹੋ ਗਈ ਹੈ, ਕਾਂਗਰਸ ਪਾਰਟੀ ਫਿਰ ਸਾਡੇ ਦਲਿਤਾਂ ਦੀ ਗੱਲ ਸੁਣੂਗੀ। ਦਲਿਤਾਂ ਨੇ ਕਾਂਗਰਸ ਵੱਲ ਵਾਪਸ ਆਉਣਾ ਸ਼ੁਰੂ ਕੀਤਾ। ਚਰਨਜੀਤ ਚੰਨੀ ਲੋਕ ਸਭਾ ਜਲੰਧਰ ਤੋਂ ਰਿਕਾਰਡ ਤੋੜ ਵੋਟਾਂ ਨਾਲ ਜਿੱਤੇ। ਬੇਸ਼ੱਕ ਵਿਧਾਨ ਸਭਾ ਚੋਣ 2022 ਚ ਹਾਰ ਗਏ, ਕਿਉਂਕਿ ਮਾਲਵੇ ਤੋਂ ਖੜੇ ਹੋਏ ਸੀ, ਮਾਲਵੇ ਚ ਆਮ ਆਦਮੀ ਪਾਰਟੀ ਦੀ ਨੇਰੀ ਸੀ, ਲੇਕਿਨ ਦੁਆਬੇ ਦੇ ਵਿੱਚ ਦਲਿਤ ਐਮਐਲਏ ਬਹੁਤ ਜਿੱਤੇ, ਜਿਨ੍ਹਾਂ 'ਚ ਸੁਖਵਿੰਦਰ ਕੋਟਲੀ ਆਦਮਪੁਰੋਂ ਜਿੱਤੇ, ਬਿਕਰਮ ਚੌਧਰੀ ਜਿਹੜੇ ਆ ਫਿਲੌਰ ਤੋਂ ਜਿੱਤੇ, ਹੋਰ ਵੀ ਕਈ ਸੀਟਾਂ ਜਿੱਥੇ ਜਿੱਥੇ ਆਪਾਂ ਰਾਜਕੁਮਾਰ ਚੱਬੇਵਾਲ ਸੀ, ਚੱਬੇਵਾਲ ਤੋਂ ਐਮਐਲਏ, ਉਹ ਵੀ ਜਿੱਤੇ। ਕਈ ਦਲਿਤ ਸੀਟਾਂ ਦੇ ਉੱਤੇ ਕਾਂਗਰਸ ਨੇ ਜਿੱਤ ਹਾਸਲ ਕੀਤੀ। ਕਈ ਸੀਟਾਂ ਜਨਰਲ ਸੀਟਾਂ ਵੀ ਸੀ ਜਿੱਥੇ ਦਲਿਤਾਂ ਦੇ ਵੋਟ ਵੀ ਸੀ, ਉਹ ਵੀ ਜਨਰਲ ਸੀਟਾਂ ਦੇ ਵਿੱਚ ਦਲਿਤਾਂ ਨੇ ਇਕਜੁੱਟ ਹੋ ਕੇ ਵੋਟ ਪਾਇਆ ਔਰ ਦੁਆਬੇ ਦੇ ਵਿੱਚ ਕਾਫੀ ਸੀਟਾਂ, ਸਨਮਾਨਜਨਕ ਸੀਟਾਂ ਜਿਹਨੂੰ ਕਹਿ ਸਕਦੇ ਹਾਂ, ਕਾਂਗਰਸ ਲੈ ਕੇ ਗਈ। ਹੁਣ ਗੱਲ ਆਉਂਦੀ ਹੈ ਕਿ ਕਾਂਗਰਸ ਉਸ ਸਟੇਜ ਤੇ ਸੀ ਕਿ ਇੱਕ ਪਾਸੇ ਦਲਿਤਾਂ ਦੇ ਵੋਟ ਨੂੰ ਖੜਾ ਕਰਨ ਦੀ ਤੇ ਨਾਲ ਜੋੜਨ ਦੀ ਪ੍ਰਕਿਰਿਆ ਨੂੰ ਅਮਲੀ ਜਾਮਾ ਪਹਿਨਾ ਕੇ ਕਾਂਗਰਸ ਆਪਣੀ ਮਜ਼ਬੂਤ ਸਥਿਤੀ ਕਰ ਰਹੀ ਸੀ। ਅਮਰਿੰਦਰ ਰਾਜਾ ਵੜਿੰਗ ਦੇ ਇਸ ਬੋਲਾਂ ਨਾਲ ਕਾਂਗਰਸ ਨੇ ਆਪਣੀ ਉਹ ਸਾਰੀ ਕਿਲਾ ਜਿਹੜਾ ਉਹ ਢਾਹ ਲਿਆ, ਜੋ ਚਰਨਜੀਤ ਚੰਨੀ ਦੀ ਕੀਤੀ ਮਿਹਨਤ ਸੀ ਉਹਨੂੰ ਢਾਹ ਲਾਤਾ। ਹੁਣ ਪਿੰਡਾਂ ਥਾਈਂ ਤਾਂ ਮਜ਼੍ਹਬੀ ਸਿੱਖਾਂ ਦੇ ਵੋਟ ਬਹੁਤ ਨੇ। ਸਭ ਤੋਂ ਵੱਡੀ ਗੱਲ ਹੈ ਕਿ ਬੂਟਾ ਸਿੰਘ, ਸਵਰਗੀ ਬੂਟਾ ਸਿੰਘ ਦਾ ਕਿਰਦਾਰ ਬਹੁਤ ਉੱਚਾ ਸੀ, ਬਹੁਤ ਉੱਚਾ ਕਿਰਦਾਰ ਸੀ। ਕੱਲੇ ਉਹ ਮਜ਼੍ਹਬੀ ਸਿੱਖ ਦੇ ਨਾਲ ਨਾਲ, ਗਰੀਬ ਹੋਣ ਦੇ ਨਾਲ ਨਾਲ ਉਹ ਇੱਕ ਪੜ੍ਹੇ ਲਿਖੇ ਵਿਦਵਾਨ ਵੀ ਸੀ, ਇੱਕ ਪਾਠੀ ਵੀ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ, ਔਰ ਉਹਨਾਂ ਦੇ ਘਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਹੁੰਦਾ ਸੀ। ਔਰ ਇੱਕ ਇਹੋ ਜਿਹੀ ਸ਼ਖਸੀਅਤ ਸੀ ਜਿਨ੍ਹਾਂ ਨੂੰ ਇੱਕ ਵਾਰ ਕਾਂਗਰਸ ਪਾਰਟੀ ਨੇ ਟਿਕਟ ਨਹੀਂ ਦਿੱਤੀ ਤੇ ਉਹ ਆਜ਼ਾਦ ਜਿੱਤ ਗਏ ਸੀ ਰਾਜਸਥਾਨ ਦੇ ਜਲੌਰ ਸੀਟ।
ਤੁਸੀਂ ਹਿਸਾਬ ਲਾਓ ਸਾਕਸ਼ੀ, ਉਸ ਇਨਸਾਨ ਦਾ ਕਿਰਦਾਰ ਕਿੱਡਾ ਉੱਚਾ ਹੋਏਗਾ। ਔਰ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਬਣੀ, ਉਹਦੇ 'ਚ ਵੀ ਉਹ ਮੰਤਰੀ ਬਣੇ ਜਦੋਂ ਕਾਂਗਰਸ ਤੋਂ ਨਾਰਾਜ਼ ਹੋਏ। ਇੱਕ ਐਡੀ ਵੱਡੀ ਸ਼ਖਸੀਅਤ ਜਿਹਨੇ ਐਡੀਆਂ ਲੰਬੀਆਂ ਲੀਕਾਂ ਖਿੱਚੀਆਂ ਹੋਣ, ਉਹਨਾਂ ਦੇ ਰੰਗ ਦੇ ਉੱਤੇ ਟਿੱਪਣੀ ਪੰਜਾਬ ਕਾਂਗਰਸ ਦਾ ਪ੍ਰਧਾਨ ਕਰ ਜੇ ਤੇ ਮੈਨੂੰ ਲੱਗਦਾ ਕਿ ਉਹਨੂੰ ਖੁਦ ਅਸਤੀਫਾ ਦੇ ਦੇਣਾ ਚਾਹੀਦਾ। ਕਾਂਗਰਸ ਦੀ ਜਿਹੜੀ ਆਜ਼ਾਦੀ ਤੋਂ ਬਾਅਦ ਦੀ ਸਾਰੀ ਮਿਹਨਤ ਹੈ, ਮਾਸਟਰ ਗੁਰਬੰਤਾ ਸਿੰਘ ਦੀ ਮਿਹਨਤ ਹੈ, ਦਰਸ਼ਨ ਸਿੰਘ ਕੇਪੀ ਦੀ ਜਿਹੜੀ ਮਿਹਨਤ ਹੈ, ਸੰਤੋਸ਼ ਚੌਧਰੀ ਦੇ ਪਰਿਵਾਰ ਦੀ ਮਿਹਨਤ ਹੈ, ਮਹਿੰਦਰ ਸਿੰਘ ਗਿੱਲ ਵਰਗਿਆਂ ਪਰਿਵਾਰਾਂ ਦੀ ਮਿਹਨਤਾਂ, ਬਾਬੂ ਜਗਜੀਵਨ ਰਾਮ ਦੀ ਮਿਹਨਤ ਹੈ। ਇੱਦਾਂ ਇੱਦਾਂ ਦੇ ਸਿਆਸੀ ਲੀਡਰ ਸੀਗੇ ਕਾਂਗਰਸ ਕੋਲ, ਬਾਬੂ ਜਗਜੀਵਨ ਰਾਮ ਵਰਗੇ, ਜਿਨ੍ਹਾਂ ਦੀ ਬੇਟੀ ਮੀਰਾ ਜਗਜੀਵਨ ਰਾਮ ਦੇਸ਼ ਦੀ ਲੋਕ ਸਭਾ ਦੀ ਸਪੀਕਰ ਰਹੀ ਹੈ। ਇੱਦਾਂ ਇੱਦਾਂ ਦੇ ਦਲਿਤ ਪਰਿਵਾਰ ਕਾਂਗਰਸ ਦੇ ਕੋਲ ਹੈਗੇ ਸੀ। ਚਰਨਜੀਤ ਚੰਨੀ ਦੀ ਮਿਹਨਤ ਹੈ। ਇਹ ਕਾਂਗਰਸ ਦਾ ਨੁਕਸਾਨ ਹੋਇਆ। ਸੋ ਮੈਨੂੰ ਲੱਗਦਾ ਕਿ ਇੱਕ ਜਿਹੜੇ ਮੰਝੇ ਹੋਏ ਪੋਲੀਟੀਸ਼ੀਅਨ ਆ, ਰਾਜਾ ਵੜਿੰਗ ਉਹ ਭਾਸ਼ਾ ਨਹੀਂ ਬੋਲਿਆ। ਰਾਜਾ ਵੜਿੰਗ ਠੀਕ ਹੈ, ਉਹਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹਦਾ ਹੋ ਸਕਦਾ ਹੈ ਕਿ ਇੱਕ ਦਿਸ਼ਾ ਇਹ ਹੋਵੇ ਕਿ ਇੱਕ ਗਰੀਬ ਨੂੰ ਇੰਟੈਂਸ਼ਨਸ ਇਹ ਹੋਣ, ਲੇਕਿਨ ਕਿਸੇ ਦੇ ਮਨ ਦੇ ਵਿੱਚ ਰੰਗ ਦੇ ਪ੍ਰਤੀ ਟਿੱਪਣੀ ਕਰਨਾ ਰੇਸ਼ੀਅਲ ਅਟੈਕ ਹੁੰਦਾ, ਉਹ ਵੀ ਖਾਸ ਕਰਕੇ ਦਲਿਤ ਤੇ। ਦੂਜੀ ਜਿਹੜੀ ਗੱਲ ਹੈ ਕਿ ਅਸੀਂ ਅੱਜ ਗੱਲ ਕਰਦੇ ਹਾਂ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਫਲਸਫਾ ਹੈ ਕਿ ਜਾਤ ਪਾਤ ਮਾਨਸ ਕੀ ਇੱਕ ਜਾਤ, ਮਾਨਸ ਦੀ ਇੱਕ ਜਾਤ ਹੈ। ਉਹਨਾਂ ਨੇ ਤਾਂ ਜਦੋਂ ਅੰਮ੍ਰਿਤ ਛਕਾਇਆ, ਉਹਨਾਂ ਨੇ ਕਿਸੇ ਜਾਤ ਪਾਤ ਨੂੰ ਖਤਮ ਕਰਨ ਲਈ ਅੰਮ੍ਰਿਤ ਛਕਾਇਆ ਸੀ। ਇਸੇ ਕਰਕੇ ਜਿਹੜੇ ਹਿੰਦੂ ਰਾਜੇ ਸੀ, ਉਹਨਾਂ ਦਾ ਵਿਰੋਧ ਕਰਦੇ ਸੀ ਡੋਗਰੇ, ਬਈ ਇਹਨਾਂ ਨੇ ਜਿਹੜੇ ਛੋਟੇ ਲੋਕ ਨੇ, ਛੋਟੀਆਂ ਕਾਸਟਾਂ ਦੇ ਨੇ ਜਾਂ ਗਰੀਬ ਨੇ ਜਾਂ ਦਲਿਤ ਨੇ, ਇਹਨਾਂ ਨੂੰ ਉੱਚਾ ਚੱਕਣਾ ਸ਼ੁਰੂ ਕਰ ਦਿੱਤਾ। ਇਸੇ ਕਰਕੇ ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਿਲਾਫ ਸੀਗੇ। ਇਸੇ ਕਰਕੇ ਉਹ ਕਹਿੰਦੇ ਸੀ ਬਈ ਇਹ ਲੋਕ ਜਿਹੜੇ ਨੇ, ਇਹ ਸਾਡੇ ਸਿਰ ਤੇ ਆਣਗੇ, ਸਾਡੇ ਗਲ ਨੂੰ ਪੈਣਗੇ। ਉਹ ਮਾਨਸਿਕਤਾ ਜਿਹੜੀ ਡੋਗਰਿਆਂ ਦੀ ਮਾਨਸਿਕਤਾ ਸੀ ਦਲਿਤਾਂ ਦੇ ਪ੍ਰਤੀ, ਉਹ ਅੱਜ ਵੀ ਪਿੰਡਾਂ 'ਚ ਜਿੰਦਾ। ਤੁਸੀਂ ਅੱਜ ਵੀ ਪਿੰਡਾਂ ਥਾਈਂ ਚੱਲ ਜਾਓ, ਤੁਹਾਨੂੰ ਦਲਿਤਾਂ ਦੇ ਸ਼ਮਸ਼ਾਨ ਘਾਟ ਅਲੱਗ ਮਿਲਣਗੇ, ਤੁਹਾਨੂੰ ਜੱਟਾਂ ਦੇ ਅਲੱਗ ਮਿਲਣਗੇ, ਠੀਕ ਹੈ ਨਾ? ਇਹ ਮਾਨਸਿਕਤਾ ਹਜੇ ਤੱਕ ਨਹੀਂ ਭਰੀ ਗਈ, ਉਦੋਂ ਦੀ ਸ਼ੁਰੂ ਹੋਈ ਹੋਈ। ਅੱਜ ਵੀ ਉਹ ਮਾਨਸਿਕਤਾ ਜਿੰਦਾ ਹੈ। ਅੱਜ ਵੀ ਪੰਜਾਬ 'ਚ ਜੱਟਵਾਦ ਜਿੰਦਾ ਹੈ। ਅੱਜ ਵੀ ਪੰਜਾਬ ਦਾ ਜੱਟਵਾਦ ਜਿਹੜਾ ਹੈਗਾ, ਉਹ ਇੱਕ ਦਬਾਅ ਪਾਉਣ ਦੀ ਕੋਸ਼ਿਸ਼ ਕਰਦਾ, ਲੌਬੀ ਬਣਾਉਣ ਦੀ ਕੋਸ਼ਿਸ਼ ਕਰਦਾ। ਸੋ ਆਪਾਂ ਤਾਂ ਚਲੋ ਨਹੀਂ ਇਹ, ਕਿਉਂਕਿ ਅਸੀਂ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸ਼ਿਸ਼ਯ ਹੈਗੇ, ਉਹਨਾਂ ਨੂੰ ਫੋਲੋ ਕਰਦੇ ਹਾਂ ਲਾਈਫ ਦੇ ਵਿੱਚ, ਆਪਣੀ ਜੀਵਨ 'ਚ ਉਹਨਾਂ ਦੀਆਂ ਸਿੱਖਿਆਵਾਂ ਨੂੰ ਲੈ ਕੇ ਅੱਗੇ ਵੱਧਦੇ ਹਾਂ। ਲੇਕਿਨ ਅੱਜ ਵੀ ਲੋਕਾਂ ਦੇ ਵਿੱਚ ਇਹ ਮਨਾਂ ਦੇ ਵਿੱਚ ਹੈਗਾ ਕਿ ਇਹ ਜਿਹੜਾ ਇਹ ਦਲਿਤ ਹੈ, ਇਹ ਹਿੰਦੂ ਹੈ, ਇਹ ਮੁਸਲਮਾਨ ਹੈ, ਇਹ ਸਿੱਖ ਹੈ। ਲੇਕਿਨ ਮੈਂ ਆਪਣੀ ਇਹ ਸੋਚਦਾ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਮੁਸਲਮਾਨਾਂ ਨੂੰ ਵੀ ਗਲੇ ਲਾਇਆ ਸੀ।
ਪਹਿਲਾਂ ਤਾਂ ਕਹਿੰਦੇ ਸੀਗੇ, ਮੈਂ ਕਾਂਗਰਸ ਰਾਜਾ ਵੜਿੰਗ ਤੇ ਹੀ ਆਉਂਦੀ ਹਾਂ ਇੱਕ ਵਾਰ ਕਿ ਰਾਜਾ ਵੜਿੰਗ
ਪੂਰੀ ਹੋ ਲੈਣ ਦਿਓ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਸਾਰੇ ਧਰਮਾਂ ਨੂੰ ਗਲੇ ਲਾਇਆ।
ਜੀ।
ਉਹਨਾਂ ਨਾਲ ਪਹਾੜੀ ਰਾਜਿਆਂ ਦਾ ਵੀ ਚੰਗਾ ਹੁੰਦਾ ਸੀ, ਕੁਝ ਪਹਾੜੀ ਰਾਜਿਆਂ ਦਾ। ਉਹਨਾਂ ਦਾ ਮੁਸਲਮਾਨਾਂ ਨਾਲ ਵੀ ਚੰਗਾ ਸੀ। ਗਨੀ ਖਾਨ, ਨਬੀ ਖਾਨ ਕਿੰਨਾ ਆਪਣੇ ਪੁੱਤ ਵਾਂਗੂ ਪਿਆਰ ਕਰਦੇ ਸੀ ਉਹਨਾਂ ਨਾਲ। ਸੋ ਮੈਂ ਇਹ ਕਹਿਣ ਦਾ ਮਤਲਬ ਹੈਗਾ, ਜੇ ਤੁਸੀਂ ਆਪਾਂ ਸਿੱਖ ਕੌਮ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਲਸਫੇ ਨੂੰ ਲੈ ਕੇ ਚੱਲਦੀ ਹੈ, ਫਿਰ ਇਹ ਵੀ ਸੋਚਣਾ ਚਾਹੀਦਾ ਕਿ ਮਾਨਸ ਕੀ ਇੱਕ ਜਾਤ।
ਜੀ।
ਅੱਜ ਅਸੀਂ ਦੇਸ਼ ਕਿੱਧਰ ਜਾ ਰਿਹਾ, ਵਿਖਵ ਕਿੱਧਰ ਜਾ ਰਿਹਾ, ਤੇ ਅਸੀਂ ਹਜੇ ਵੀ ਜਾਤਾਂ ਪਾਤਾਂ ਦੀਆਂ ਛੋਟੀ ਮਾਨਸਿਕਤਾ 'ਚ ਫਸੇ ਆ। ਸੋ ਮੈਨੂੰ ਲੱਗਦਾ ਕਿ ਕਾਂਗਰਸ ਦਾ ਬਹੁਤ ਵੱਡਾ ਨੁਕਸਾਨ ਰਾਜਾ ਵੜਿੰਗ ਨੇ ਕੀਤਾ, ਤੇ ਮੈਨੂੰ ਲੱਗਦਾ ਕਿ ਉਹਨੂੰ ਆਪਣੇ ਆਪ ਅਸਤੀਫਾ ਦੇ ਕੇ ਪਾਰਟੀ ਤੋਂ ਪਰੇ ਹੋ ਜਾਣਾ ਚਾਹੀਦਾ, ਆਪਣੀ ਪ੍ਰਧਾਨਗੀ ਦੀ ਕੁਰਸੀ ਛੱਡ ਜਾਣੀ ਚਾਹੀਦੀ ਹੈ। ਅਦਰਵਾਈਜ਼ ਕਾਂਗਰਸ ਆ ਜਿਹੜਾ ਆਪਣਾ ਪੁਰਾਣਾ ਵੋਟ ਬੈਂਕ ਹੈ, ਜਿਹਦੇ ਬਲਬੂਤੇ ਤੇ ਕਾਂਗਰਸ ਪੰਜਾਬ 'ਚ ਸੱਤਾ ਹਾਸਲ ਕਰਦੀ ਆਈ ਆ, ਉਹ ਵੋਟ ਬੈਂਕ ਇਹਨਾਂ ਤੋਂ ਖੁੰਝ ਜਾਊਗਾ।
ਪਰ ਜਿਸ ਤਰੀਕੇ ਦੇ ਨਾਲ ਕਾਂਗਰਸ ਦਾ ਨੁਕਸਾਨ ਹੋਵੇਗਾ, ਉਹ ਤਾਂ ਹਾਈ ਕਮਾਂਡ ਨੂੰ ਵੀ ਨਜ਼ਰ ਆ ਰਿਹਾ ਹੈ ਕਿ ਇਹਨਾਂ ਨੇ ਜੋ ਵਿਵਾਦਿਤ ਟਿੱਪਣੀਆਂ ਨੇ, ਇਹਨਾਂ ਕਰਕੇ ਸਾਡੀ ਜਿਹੜੀ ਵੋਟ ਹੈ ਉਹ ਘਟ ਜਾਵੇਗੀ, ਹੈ ਨਾ, ਉੱਥੇ ਉਸ ਏਰੀਆ ਦੇ ਵਿੱਚ ਸਾਨੂੰ ਨਹੀਂ ਵੋਟ ਪਵੇਗੀ। ਤੇ ਲੱਗਦਾ ਕਿ ਕੁਰਸੀ ਦਾ ਖਤਰਾ, ਤਾਂ ਪਹਿਲਾਂ ਵੀ ਕਿਹਾ ਜਾਂਦਾ ਸੀ ਕਿ ਰਾਜਾ ਵੜਿੰਗ ਦੀ ਕੁਰਸੀ ਦਾ ਖਤਰਾ ਹੈ ਕਿ ਉਹਨਾਂ ਦੇ ਕੋਲੋਂ ਕੁਰਸੀ ਜਾ ਸਕਦੀ ਹੈ, ਤੇ ਹੁਣ ਹਾਈ ਕਮਾਂਡ ਕੋਈ ਐਕਸ਼ਨ ਲੈ ਸਕਦੀ ਹੈ?
ਦੇਖੋ, ਪਤਾ ਕੀ ਹੁੰਦਾ ਸਾਕਸ਼ੀ, ਗੱਲ ਹੁੰਦੀ ਹੈ ਕਿ ਵੈਸੇ ਵੀ ਰਾਜਾ ਵੜਿੰਗ ਨੂੰ ਬਦਲਣਾ ਹੀ ਸੀ, ਕਿਉਂਕਿ ਜਿਹੜਾ ਪਰਿਪੱਕਵ ਲੀਡਰ ਹੈਗਾ, ਜਿਹੜਾ ਸਿਆਸੀ ਮੰਝਿਆ ਹੋਇਆ ਲੀਡਰ ਰਾਜਾ ਵੜਿੰਗ ਨਹੀਂ ਹੈਗਾ।
ਜੀ।
ਬੋਲਬਾਣੀ ਤੇ ਕਰਨਾ ਯਾਦ ਹੋਣਾ ਤੁਹਾਨੂੰ, ਮੈਂ ਚਲੋ ਸਿਆਸੀ ਬੋਲਬਾਣੀਆਂ ਦੀ ਗੱਲ ਸੁਣਾਨਾ ਬਈ ਪਿੱਛੇ ਇਹਨੇ ਆਪਣੇ ਬਿੰਦੀ ਮਤਲਬ ਇੱਕ ਟਿੱਪਣੀ ਕਰ ਛੱਡੀ ਕਿ ਮੇਰੀ ਵਾਈਫ ਤਾਂ ਬਿੰਦੀ ਸੁਰਖੀ ਲਾ ਕੇ ਨਿਕਲ ਜਾਂਦੀ। ਕਿੰਨਾ ਰੌਲਾ ਪਿਆ, ਕਿੰਨਾ ਮਹਿਲਾਵਾਂ ਨੇ ਸ਼ੋਰ ਸ਼ਰਾਬਾ ਕੀਤਾ। ਇਹ ਕੋਈ ਸਿਆਣੇ ਪੋਲੀਟੀਸ਼ੀਅਨ ਦੀਆਂ ਗੱਲਾਂ ਥੋੜਾ ਹੈਗੀਆਂ। ਮੈਂ ਤਾਂ ਜਾਖੜ ਵਰਗਿਆਂ ਤੇ ਵੀ ਕਈ ਵਾਰ ਹੈਰਾਨ ਹੁੰਨਾ। ਜਾਖੜ ਵਰਗੇ ਵੀ ਜਦੋਂ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਗਿਆ, ਉਹਨਾਂ ਨੇ ਕਹਿ ਦਿੱਤਾ ਬਈ ਸਾਹਿਬ ਦੇਖੋ, ਜਿਹੜੇ ਪੈਰ ਦੀ ਜੁੱਤੀ ਸੀ ਉਹਨੂੰ ਸਿਰ ਤੇ ਰੱਖ ਦਿੱਤਾ ਗਿਆ। ਕਿੱਡੀ ਵੱਡੀ ਗੱਲ ਕਰ ਦਿੱਤੀ ਗਈ, ਕਿੱਡੀ ਵੱਡੀ ਮਾਨਸਿਕਤਾ ਦੀ ਗੱਲ ਕਰ ਦਿੱਤੀ ਗਈ, ਕਿੰਨਾ ਪੰਜਾਬ 'ਚ ਬਵਾਲ ਹੋਇਆ, ਕਿੰਨਾ ਰੌਲਾ ਰੱਪਾ ਪਿਆ। ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਉਹ ਗੱਲ ਹੈਗੀ ਕਿ ਜਾਖੜ ਨੇ ਚੰਨੀ ਦੇ ਮੁੱਖ ਮੰਤਰੀ ਬਣਨ ਦੇ ਉੱਤੇ ਇਹ ਕਿਹਾ ਸੀ ਬਈ ਸਾਹਿਬ ਜਿਹੜੀ ਪੈਰ ਦੀ ਜੁੱਤੀ ਸੀ ਉਹਨੂੰ ਸਿਰ ਤੇ ਰੱਖ ਦਿੱਤਾ ਗਿਆ। ਇਹ ਗੱਲਾਂ ਹੁਣ ਤਾਂ ਰਾਜਾ ਵੜਿੰਗ ਦੀ ਗੱਲ ਹੈਗੀ ਆ, ਇਹ ਗੱਲਾਂ ਸਿਆਸਤ ਦੇ ਵਿੱਚ ਇੱਕ ਮਾਨਸਿਕਤਾ ਨੂੰ ਦਰਸਾਉਂਦੀਆਂ, ਇੱਕ ਤੁਹਾਡੀ ਸੋਚ ਨੂੰ ਦਰਸਾਉਂਦੀਆਂ।
ਜੀ।
ਜਦ ਕਿ ਸਿਆਸਤਦਾਨ ਇਕੱਲੇ ਇੱਕ ਧਰਮ ਦੇ ਨਾਲ ਨਹੀਂ ਜੁੜਿਆ ਹੁੰਦਾ, ਇੱਕ ਸੋਚ ਨਾਲ ਨਹੀਂ ਜੁੜਿਆ ਹੁੰਦਾ, ਉਹ ਸਾਰਿਆਂ ਦਾ ਹੁੰਦਾ ਹੈ। ਜੇ ਜਾਖੜ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਸੀ, ਉਹ ਸਾਰੀ ਕਾਂਗਰਸ ਦੇ ਪ੍ਰਧਾਨ ਸੀ, ਜਿਹਦੇ ਵਿੱਚ ਮਲੇਰਕੋਟਲੇ ਤੋਂ ਮੁਸਲਮਾਨ ਵੀ ਸੀ, ਜੱਟ ਵੀ ਸੀ, ਤੇ ਜਿਹਦੇ ਚ ਚਰਨਜੀਤ ਚੰਨੀ ਮੁੱਖ ਮੰਤਰੀ ਵੀ ਸੀਗਾ। ਜੇ ਰਾਜਾ ਵੜਿੰਗ ਪੰਜਾਬ ਕਾਂਗਰਸ ਦਾ ਪ੍ਰਧਾਨ ਹੈ ਤੇ ਉਸ ਕਾਂਗਰਸ ਦੇ ਵਿੱਚ ਚਰਨਜੀਤ ਚੰਨੀ ਵੀ ਹੈ, ਬਿਕਰਮ ਚੌਧਰੀ ਵੀ ਹੈ, ਪ੍ਰਤਾਪ ਬਾਜਵਾ ਵੀ ਹੈ, ਭਾਰਤ ਭੂਸ਼ਣ ਆਸ਼ੂ ਵੀ ਹੈ ਤੇ ਰਜੀਆ ਸੁਲਤਾਨਾ ਵੀ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਸਿਆਸਤਦਾਨਾਂ ਨੂੰ ਆਪਣੀ ਜ਼ੁਬਾਨ ਕੰਟਰੋਲ ਕਰਨੀ ਚਾਹੀਦੀ ਹੈ, ਨਾਪ ਤੋਲ ਕੇ ਬੋਲਣਾ ਚਾਹੀਦਾ ਹੈ। ਇਹ ਕਾਂਗਰਸ ਲਈ ਇੱਕ ਵੱਡਾ ਸਬਕ ਹੈ।
ਔਰ ਕਾਂਗਰਸ ਨੂੰ ਇਹਦੇ ਉੱਤੇ ਗਹਿਨ ਵਿਚਾਰ ਵੀ ਕਰਨਾ ਚਾਹੀਦਾ। ਮੈਨੂੰ ਲੱਗਦਾ ਰਾਜਾ ਵੜਿੰਗ ਦੀ ਤਾਂ ਅੱਗੇ ਵੀ ਤਿਆਰੀ ਸੀ, ਇਹ ਹੈ ਕਿ ਹੁਣ ਛੇਤੀ ਤਿਆਰੀ ਹੋ ਜਾਏਗੀ।
ਬਹਾਨਾ ਮਿਲ ਜਾਏਗਾ ਹਾਈ ਕਮਾਂਡ ਨੂੰ।
ਬਹਾਨਾ ਨਹੀਂ, ਪਹਿਲਾਂ ਵੀ ਤਿਆਰੀ ਸੀ। ਦੇਖੋ, ਪਤਾ ਕੀ ਹੁੰਦਾ, ਹਮੇਸ਼ਾ ਪ੍ਰਧਾਨ ਉਹ ਸਫਲ ਹੁੰਦਾ, ਜੋ ਮੇਰੀ ਸੋਚ ਹੈ, ਜਿਹੜਾ ਸਾਰੀਆਂ ਧਿਰਾਂ ਨੂੰ ਸਿਰ ਜੋੜ ਕੇ ਨਾਲ ਲੈ ਕੇ ਚੱਲੇ। ਕਦੀ ਵੀ ਉਹ ਪ੍ਰਧਾਨ, ਲੀਡਰਸ਼ਿਪ ਦਾ ਇੱਕ ਆਪਣਾ ਕੁਆਲਿਟੀ ਹੁੰਦੀ ਹੈ ਕਿ ਮੈਂ ਸਾਰੇ ਹੀ ਜਿੰਨੀਆਂ ਅਲੱਗ-ਅਲੱਗ ਧੜੇਬੰਦੀਆਂ ਇਹਨਾਂ ਨੂੰ ਖਤਮ ਕਰਕੇ ਇੱਕ ਲੈ ਕੇ ਚੱਲਣਾ, ਔਰ ਉਹਦੀ ਕੋਸ਼ਿਸ਼ ਵੀ ਇਹੀ ਹੋਣੀ ਚਾਹੀਦੀ ਹੈ ਜੇ ਇੱਕ ਮੰਝੇ ਹੋਏ ਸਿਆਸਤਦਾਨ ਦੀ।
ਲੀਡਰਸ਼ਿਪ ਦੀ
ਲੇਕਿਨ ਗੱਲ ਇਹ ਹੈ ਕਿ ਜਦੋਂ ਰਾਜਾ ਵੜਿੰਗ ਇੱਕ ਧਿਰ ਬਣ ਗਏ ਪ੍ਰਤਾਪ ਬਾਜਵੇ ਨਾਲ, ਤੇ ਉਸ ਤੋਂ ਬਾਅਦ ਲੱਗਿਆ ਕਿ ਬਾਕੀ ਧਿਰਾਂ ਨੂੰ ਤਾਂ ਲੱਗਦਾ ਹੀ ਕੀ ਹੈ ਕਿ ਰਾਜਾ ਵੜਿੰਗ ਜਿਹੜਾ ਉਹ ਕਾਂਗਰਸ ਦਾ ਫਾਇਦਾ ਨਹੀਂ ਕਰ ਰਹੇ, ਨੁਕਸਾਨ ਕਰ ਰਹੇ, ਕਿਉਂਕਿ ਧਿਰ ਨਹੀਂ ਕਦੀ ਬਣਨਾ ਚਾਹੀਦਾ, ਸਾਰਿਆਂ ਦਾ ਸਰਬ ਸਾਂਝਾ ਪ੍ਰਧਾਨ ਹੁੰਦਾ। ਨਵਜੋਤ ਸਿੰਘ ਸਿੱਧੂ ਵੀ ਧਿਰ ਬਣੇ, ਉਹਦਾ ਨੁਕਸਾਨ ਉਹਨਾਂ ਨੂੰ ਵੀ ਹੋਇਆ ਤੇ ਕਾਂਗਰਸ ਨੂੰ ਵੀ ਹੋਇਆ। ਸੋ ਇਸ ਕਰਕੇ ਉਹਨਾਂ ਲਈ ਤਾਂ, ਰਾਜੇ ਵੜਿੰਗ ਲਈ ਤਾਂ ਸਾਰੀਆਂ ਹੀ ਧਿਰਾਂ ਬਰਾਬਰ ਹੋਣੀਆਂ ਚਾਹੀਦੀਆਂ। ਮੈਨੂੰ ਲੱਗਦਾ ਕਿ ਕਾਂਗਰਸ ਉਹਨਾਂ ਨੂੰ ਜਲਦ ਬਦਲ ਵੀ ਦੇਵੇਗੀ, ਕਿਉਂਕਿ ਉਹ ਪਹਿਲਾਂ ਹੀ ਤਿਆਰੀ ਚੱਲ ਰਹੀ ਸੀ।
ਉਹਨਾਂ ਦੇ ਖਿਲਾਫ FIR ਵੀ ਦਰਜ ਹੋਈ ਹੈ, ਉਸ ਦਾ ਵੀ ਜ਼ਿਕਰ ਕਰਦੇ ਹੋ, ਤੇ ਕੀ ਲੱਗਦਾ ਹੈ ਕਿ ਅੱਗੇ ਕੋਈ FIR ਤੋਂ ਬਾਅਦ ਅਰੈਸਟ ਵਾਲੀ ਵੀ ਗੱਲ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ, ਇੱਦਾਂ ਦਾ ਕੋਈ ਐਕਸ਼ਨ ਹੋ ਸਕਦਾ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਸਾਕਸ਼ੀ ਕਿ ਦਲਿਤਾਂ ਦੇ ਉੱਤੇ ਰੇਸ਼ੀਅਲ ਟਿੱਪਣੀ ਕਰਨੀ ਇੱਕ ਦਲਿਤ ਉਤਪੀੜਨ ਹੈ। ਇੱਕ ਦਲਿਤ ਉਤਪੀੜਨ ਹੈ ਜਿਹਨੂੰ ਆਪਾਂ SC ST act ਦੇ ਦਾਇਰੇ 'ਚ ਲਿਆਉਂਦੇ ਹਾਂ। ਕਪੂਰਥਲੇ ਦੇ ਵਿੱਚ ਉਹਨਾਂ ਦੇ ਬੇਟੇ ਸਰਬਜੀਤ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ, ਜਿਹਦੇ ਉੱਤੇ ਮਾਮਲਾ ਦਰਜ ਕਰ ਲਿੱਤਾ ਗਿਆ, FIR ਦਰਜ ਕਰ ਲਿੱਤੀ ਗਈ ਆ। ਔਰ ਉਧਰੋਂ ਜਿਹੜਾ ਨੈਸ਼ਨਲ ਸ਼ਡਿਊਲ ਕਾਸਟ ਕਮਿਸ਼ਨ ਹੈ, ਉਹਨੇ ਵੀ ਨੋਟਿਸ ਦਿੱਤਾ ਹੈ। ਔਰ ਈਵਨ ਪੰਜਾਬ ਸਟੇਟ ਜਿਹੜਾ ਸ਼ਡਿਊਲ ਕਾਸਟ ਕਮਿਸ਼ਨ ਹੈ, ਉਹਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੇ ਵੀ ਸਖਤ ਕਿਹਾ ਤਰਨਤਾਰਨ ਦੇ SSP ਨੂੰ ਵੀ ਇਹੋ ਜਿਹੇ ਲੀਡਰ ਨੂੰ ਤੜੀ ਪਾਰ ਕਿਉਂ ਨਹੀਂ ਕੀਤਾ। ਔਰ ਮੈਨੂੰ ਲੱਗਦਾ ਕਿ FIR ਦਰਜ ਹੋ ਗਈ ਹੈ, ਨਾਨ ਬੇਲੇਬਲ ਸੈਕਸ਼ਨ ਹੈਗੇ ਆ, ਜਿਹਦੇ ਵਿੱਚ ਜਾਂ ਤਾਂ ਇਹਨਾਂ ਨੂੰ ਆਪਣੀ ਅਗਰਿਮ ਜ਼ਮਾਨਤ ਲੈਣੀ ਪਵੇਗੀ ਜਾਂ ਇਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ। ਸੋ ਇਹ ਆਉਣ ਵਾਲਾ ਵਕਤ ਦੱਸੇਗਾ ਹਜੇ ਜਿਹੜਾ ਵਾ ਉਹਨਾਂ ਦੀ ਕੀ ਅੱਗੋਂ ਸਿਆਸੀ, ਕਿਉਂਕਿ ਹਜੇ ਉਹ ਮਾਫੀ ਮੰਗ ਚੁੱਕੇ ਆ, ਲੇਕਿਨ ਪੀੜਤ ਪਰਿਵਾਰ ਨੂੰ ਸੈਟੀਸਫਾਈ ਕਰਨਾ ਜਾਂ ਉਹਨਾਂ ਨਾਲ ਗੱਲ ਕਰਨਾ ਜਾਂ ਉਹਨਾਂ ਵੱਲੋਂ FIR ਦਰਜ ਹੈਗੀ ਆ ਉਹਨਾਂ ਨਾਲ ਸਮਝੌਤਾ ਕਰਨਾ ਜਾਂ ਉਹਨਾਂ ਨਾਲ ਸਟੇਟਮੈਂਟ ਲੈ ਕੇ ਉਹਨਾਂ ਨੂੰ FIR ਨੂੰ ਕੈਂਸਲ ਕਰਵਾਉਣਾ, ਇਹ ਆਉਣ ਵਾਲਾ ਟਾਈਮ ਦੱਸੂਗਾ ਕੀ ਕਰਦੇ ਨੇ। ਜ਼ਮਾਨਤ ਲੈਂਦੇ ਨੇ, ਕੋਰਟ 'ਚ ਕੇਸ ਲੜਦੇ ਨੇ, ਕਿਉਂਕਿ FIR Kapurthala police ਨੇ ਦਰਜ ਕਰ ਲਈ ਆ। ਉਹਨਾਂ ਦੇ ਬੂਟਾ ਸਿੰਘ ਦੇ, ਜਿਹੜੇ ਸਰਦਾਰ ਬੂਟਾ ਸਿੰਘ ਦੇ ਭਤੀਜੇ ਨੇ ਜੋਗਿੰਦਰ ਸਿੰਘ ਮਾਨ, ਉਹ ਫਗਵਾੜੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ। ਉਹਨਾਂ ਦਾ ਜਿਹੜਾ ਪੋਤਾ ਹੈਗਾ, ਜੋਗਿੰਦਰ ਸਿੰਘ ਮਾਨ ਜੀ ਦਾ ਬੇਟਾ ਹੈ, ਉਹ ਉੱਥੇ ਇੱਕ ਉੱਘਾ ਲੀਡਰ ਹੈ ਫਗਵਾੜੇ ਦਾ ਆਮ ਆਦਮੀ ਪਾਰਟੀ ਦਾ। ਉਹਨਾਂ ਦੇ ਕਾਫੀ ਰਿਸ਼ਤੇਦਾਰ ਸਰਕਾਰੀ ਨੌਕਰੀਆਂ ਦੇ ਵਿੱਚ ਵੀ ਹੈ, ਆਲਾ ਅਫਸਰ ਵੀ ਹੈ, ਪੰਜਾਬ ਸਰਕਾਰ 'ਚ ਵੀ ਹੈ। ਇਸ ਕਰਕੇ ਬੜਾ ਪ੍ਰਭਾਵ ਹੈ ਉਸ ਪਰਿਵਾਰ ਦਾ, ਦੇਣ ਵੀ ਹੈ ਪੰਜਾਬ ਨੂੰ, ਪ੍ਰਭਾਵ ਤਾਂ ਹੈ, ਦੇਣ ਵੀ ਹੈ। ਔਰ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇੰਨੀ ਛੇਤੀ ਰਾਜੇ ਵੜਿੰਗ ਦੀ ਜਾਨ ਛੁੱਟਣੀ ਨਹੀਂ ਹੈ।
ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਸਮਾਂ ਦਿੱਤਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਹੁਣ ਰਾਜਾ ਵੜਿੰਗ ਦੇ ਉੱਤੇ FIR ਵੀ ਹੋ ਗਈ ਹੈ। ਵਿਵਾਦਿਤ ਟਿੱਪਣੀਆਂ ਨੂੰ ਲੈ ਕੇ ਅਕਸਰ ਸੁਰਖੀਆਂ 'ਚ ਬਣੇ ਰਹਿੰਦੇ ਨੇ। ਕਾਂਗਰਸ ਨੂੰ ਤਰਨ ਤਾਰਨ ਦੇ ਵਿੱਚ ਇਸ ਦਾ ਨੁਕਸਾਨ ਵੀ ਕਾਫੀ ਵੱਡਾ ਹੋ ਸਕਦਾ ਹੈ, ਪਰ ਹਾਈ ਕਮਾਨ ਕੀ ਐਕਸ਼ਨ ਲੈਂਦੀ ਹੈ, ਕਿ ਹਾਈ ਕਮਾਨ ਵੀ ਹੁਣ ਕੰਨ ਮਰੋੜੇਗੀ ਕਿ ਤੁਸੀਂ ਅਜਿਹਾ ਕੀ ਕਰ ਦਿੱਤਾ ਕਿ ਅੱਗੇ ਕਾਂਗਰਸ ਜਿਹੜੀ ਹੈ ਖੜੀ ਹੋਣ ਦੇ ਵਿੱਚ ਲੱਗੀ ਹੋਈ ਹੈ, ਪਰ ਤੁਸੀਂ ਅਜਿਹੀਆਂ ਟਿੱਪਣੀਆਂ ਕਰ ਰਹੇ ਹੋ ਤੇ ਹੋਰ ਨੁਕਸਾਨ ਨਹੀਂ ਕਰ ਰਹੇ ਹੋ। ਪਰ ਆਉਂਦੇ ਦਿਨਾਂ ਨੂੰ ਕੀ ਕੁਝ ਹੁੰਦਾ ਦੇਖਣਾ ਹੋਵੇਗਾ। ਕੈਮਰਾਮੈਨ ਵਿਸ਼ਾਲ ਦੇ ਨਾਲ ਮੈਂ ਸਾਕਸ਼ੀ ਕੌਰ।